ਮੈਂ ਅੰਗਰੇਜ਼ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਤੋਂ, ਬਲਾਕ ਦੋਦਾ ਤੋਂ। ਬਾਈ ਜੀ, ਜੇਲ੍ਹ ਮੂਹਰੇ ਜੋ ਧਰਨਾ ਲਗਾਇਆ ਸੀ, ਪ੍ਰਸ਼ਾਸਨ ਇਸ ਗੱਲ ਤੇ ਬਜ਼ਿੱਦ ਸੀ ਕਿ ਅਸੀਂ ਤੁਹਾਡੀ ਮੁਲਾਕਾਤ ਨਹੀਂ ਕਰਵਾਉਣੀ। ਜਿਹੜੇ ਸਾਡੇ ਬਠਿੰਡਾ ਜ਼ਿਲ੍ਹੇ ਦੇ ਕਿਸਾਨ ਆਗੂ ਸਾਡੀ ਜਥੇਬੰਦੀ ਦੇ ਅਤੇ ਕਿਸਾਨ ਭਰਾ ਉੱਥੇ ਜੇਲ੍ਹ ਦੇ ਵਿੱਚ ਉਸ ਕਸੋਖਾਨਾ ਵਾਲੇ ਮਸਲੇ ਦੇ ਵਿੱਚ ਚੱਕ ਕੇ ਇੱਥੇ ਜੇਲ੍ਹ ਦੇ ਵਿੱਚ ਬੰਦ ਕੀਤੇ ਆ। ਅਸੀਂ ਉਹਨਾਂ ਨਾਲ ਮੁਲਾਕਾਤ ਕਰਨ ਵਾਸਤੇ ਆਏ ਸੀ, ਪਰ ਪ੍ਰਸ਼ਾਸਨ ਸਾਨੂੰ ਉਹਨਾਂ ਨਾਲ ਮੁਲਾਕਾਤ ਨਹੀਂ ਕਰਨ ਦੇ ਰਿਹਾ ਸੀ, ਜਿਸ ਦੇ ਰੋਸ ਵਜੋਂ ਸਾਨੂੰ ਇੱਥੇ ਧਰਨੇ ਦੇ ਉੱਪਰ ਬੈਠਣਾ ਪਿਆ। ਪਰ ਬਾਅਦ ਦੇ ਵਿੱਚ ਪ੍ਰਸ਼ਾਸਨ ਨੂੰ ਝੁਕਣਾ ਪਿਆ ਤੇ ਸਾਡੀ ਸਾਰੇ ਹੀ ਕਿਸਾਨ ਆਗੂਆਂ ਤੇ ਕਿਸਾਨ ਭਰਾਵਾਂ ਨਾਲ ਮੁਲਾਕਾਤ ਕਰਵਾਈ।
ਮੇਰਾ ਨਾਮ ਤਰਸੇਮ ਸਿੰਘ ਸਾਹਿਬ ਚੰਦ ਜੀ, ਦੋਦਾ ਬਲਾਕ ਹੈ ਜੀ ਸਾਡਾ। ਅਸੀਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਸਾਰੇ ਇੱਥੇ ਜਿੰਨੇ ਵੀ ਹੈਗੇ ਵਰਕਰ ਖੜ੍ਹੇ ਨੇ। ਇਹਦੇ ਵਿੱਚ ਇਹ ਹੈ ਜੀ, ਸਾਡੇ ਬਠਿੰਡੇ ਜ਼ਿਲ੍ਹੇ ਦੇ ਜੋ ਕਿਸਾਨ ਹੈ, ਉਹ ਇੱਥੇ 62 ਕਿਸਾਨ ਗ੍ਰਿਫਤਾਰ ਹੈ ਜੀ। ਉਹ ਕਾਰਨ ਇਹ ਹੈ ਜੀ, ਪਿੰਡ ਕਸੋਖਾਨੇ ਦੇ ਵਿੱਚ ਇੱਕ ਪਾਈਪਲਾਈਨ ਨਿਕਲ ਰਹੀ ਹੈ ਜੋ ਗੰਦੇ ਨਾਲੇ ਦੀ ਹੈ। ਉਹਦਾ ਜੋ ਨਕਸ਼ਾ ਬਣਿਆ, ਉਹ ਪਿੰਡ ਵਿੱਚ ਦੀ ਗਲਤ ਉੱਥੋਂ ਦੇ ਜਿਹੜਾ MLA ਉਹਨੇ ਬਣਵਾਇਆ ਸੀ ਔਰ ਸਾਰਾ ਹੀ ਨਗਰ ਉਹਦੇ ਤੋਂ ਦੁਖੀ ਸੀ। ਉਹਦੇ ਬਾਬਤ ਦੇ ਵਿੱਚ ਸਾਰੇ ਇਹ ਕਹਿ ਰਹੇ ਸੀ ਵੀ ਇਹ ਮੇਨ ਮੇਨ ਸੜਕ ਦੇ ਨਾਲ ਵੀ ਪਿੰਡ ਦੇ ਵਿੱਚੋਂ ਬਾਹਰ-ਬਾਹਰ ਦੀ ਇਹਨੂੰ ਜਿਹੜੇ ਗੰਦੇ ਨਾਲੇ ਦੀ ਉਹ ਪਾਈਪਲਾਈਨ ਨੂੰ ਲੈ ਕੇ ਜਾਓ, ਕਿਉਂਕਿ ਜੇਕਰ ਤੁਸੀਂ ਸਾਡੀਆਂ ਗਲੀਆਂ ਵੀਆਂ ਪੱਟਦੇ ਹੋ, ਉਹਦੇ ਵਿੱਚੋਂ ਪਾਣੀ ਦੇ ਸਾਡੇ ਕਨੈਕਸ਼ਨ ਆ, ਵਾਟਰ ਵਰਕਸ ਵਾਲੀ ਪਾਈਪ ਹੈ ਜਾਂ ਹੋਰ ਸਾਡੇ ਮਕਾਨਾਂ ਦਾ ਨੁਕਸਾਨ ਹੋ ਰਿਹਾ। ਉਹਦੀ ਜਿੱਦ ਦੇ ਵਿੱਚ ਹੀ ਉੱਥੋਂ ਦੇ ਜਿਹੜੇ MLA ਆ ਸੁਖਬੀਰ ਮਾਈਸਰਖਾਨਾ, ਉਹਨੇ ਆਪਦੇ ਮਤਲਬ ਉਹ ਈਗੋ ਪੁਗਾਉਣ ਦੇ ਲਈ ਸਾਡੇ ਸਾਰੇ ਉਹ ਕਿਸਾਨ ਆ ਜਿਹੜੇ ਉਹ ਗ੍ਰਿਫਤਾਰ ਕਰਕੇ ਇੱਥੇ ਮੁਕਤਸਰ ਜੇਲ੍ਹ ਦੇ ਵਿੱਚ ਸੀ। ਅਸੀਂ ਉਹਨਾਂ ਦੀ ਮੁਲਾਕਾਤ ਕਰਨ ਆਏ ਸੀ ਤੇ ਅੱਜ ਸਾਨੂੰ ਪਤਾ ਲੱਗਾ ਕਿ ਸਾਡੇ ਜਨਰਲ ਸਕੱਤਰ ਸਰਦਾਰ ਕਾਕਾ ਸਿੰਘ ਜੀ ਕੋਟੜਾ, ਉਹਨਾਂ ਨੂੰ ਵੀ ਤੜਕੇ ਅਰੈਸਟ ਕਰ ਲਿਆ ਔਰ ਉੱਥੇ ਜਿਹੜਾ ਸਾਰਾ ਪਿੰਡ ਆ ਉਹ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ, ਜੋ ਕਿ ਇੱਕ ਲੋਕਤੰਤਰਿਕ ਜਿਹੜੀ ਪ੍ਰਣਾਲੀ ਆ ਉਹਦਾ ਇਹ ਘਾਣ ਕਰਿਆ ਸਰਕਾਰ ਨੇ, ਉਹ ਬਹੁਤ ਨਿੰਦਣਯੋਗ ਹੈ ਜੀ।